ਵੀਰ ਆਪਦਾ ਕੰਮ
ਹਾਂਜੀ ਵੀਰ ਜੀ, ਹਾਂਜੀ ਭੈਣ ਜੀ, ਤੁਹਾਡੇ ਪਿੰਡ ਵਿੱਚ, ਤੁਹਾਡੇ ਮੁਹੱਲੇ ਵਿੱਚ ਲੌਂਗੋਵਾਲ ਵਾਲਿਆਂ ਦੀ ਰੰਧਾਵਾ ਸਾਬਣ ਲੈ ਕੇ ਵੀਰ ਪਹੁੰਚ ਚੁੱਕਿਆ ਹੈ।
ਲੈ ਵੀ ਮਿੱਤਰੋ, ਤੁਹਾਨੂੰ ਦਿਖਾਉਣਾ ਹੈ ਕਿ ਆਪਾਂ ਚੱਲਦੀ ਫਿਰਦੀ ਸਾਬਣਾਂ ਦੀ ਦੁਕਾਨ ਹਨਾ, ਤੇ ਬਾਈ ਦੇਖ ਸਕਦੇ ਹੋਗੇ ਵੀਰ ਬਾਈ ਹੈਂਡੀਕੈਪਟ ਆਗਾ ਤੇ ਜਗਦੀਪ ਬਾਈ ਨੇ ਬਾਈ ਬਾਈ ਨੂੰ ਕੰਮ ਕਰਾ ਕੇ ਦੇਤਾ। ਕਿਉਂ ਬਾਈ? ਕੀ ਹਾਲ ਚਾਲ ਨੇ ਬਾਈ ਜੀ?
ਹਾਂ ਬਾਈ ਜੀ ਬਹੁਤ ਵਧੀਆ ਵੀਰੇ, ਵਧੀਆ ਚੜ੍ਹਦੀ ਕਲਾ
ਠੀਕ ਹੈ ਜੀ। ਦੱਸੋ ਬਾਈ ਬਾਰੇ ਜੀ, ਇਹ ਨਾਮ ਕੀ ਆ ਬਾਈ ਦਾ?
ਬਾਈ ਇਹਦਾ ਨਾਂ ਪੰਜਾਬ ਹੈ।
ਪਹਿਲਾਂ ਨਾਮ ਦੱਸੋ। ਪੰਜਾਬ, ਲੈ ਵੀ ਮਿੱਤਰੋ, ਪੰਜਾਬ ਨਾਮ ਹਨਾ।
ਪੰਜਾਬ ਬਾਕੀ ਜਿਹੜੀ ਬਾਈ ਨਾ ਇਹ ਮਤਲਬ ਕਿ ਵੀਡੀਓ ਪਾ ਕੇ ਕੋਈ ਵਡਿਆਈ ਕਰਨ ਦਾ ਮਕਸਦ ਨਹੀਂ ਸਾਡਾ, ਮੇਰਾ ਵੀਰ ਇਸ ਚੀਜ਼ ਦਾ ਕਮੈਂਟ ਧਿਆਨ ਨਾ ਕਰਿਓ।
ਹਾਂਜੀ।
ਕਿਉਂਕਿ ਮੇਨ ਮਕਸਦ ਇਹ ਆ ਵੀ ਜਿੰਨੇ ਵੀਰ ਕੋਈ ਵੀ ਕੰਮ ਕਰਦੇ ਨੇ, ਜਿਨ੍ਹਾਂ ਦਾ ਕੰਮ ਮਹਾਰਾਜ ਦੀ ਕਿਰਪਾ ਨਾਲ ਚੱਲਦਾ ਹੈ, ਉਹ ਇਹੋ ਜਿਹੇ ਬੰਦਿਆਂ ਨੂੰ ਕੰਮ ਜ਼ਰੂਰ ਦਿਓ।
ਹੂੰ ਸਹੀ ਗੱਲ ਹੈ ਜੀ।
ਇਹ ਇਹ ਵਿਚਾਰਾ ਕਾਫੀ ਜ਼ਿਆਦਾ ਪ੍ਰੋਬਲਮ ਜਾਂ ਜੇ ਉਹ ਇਹ ਕੰਮ ਨਹੀਂ ਕਰ ਸਕਦਾ ਹਨਾ।
ਹੂੰ ਹੂੰ
ਜਿਵੇਂ ਹੁਣ ਇਹਨੂੰ ਦੇਖੋ ਆ ਸੈਟਅਪ ਇੱਕ ਵੀਰ ਨੇ ਜਿਹਨੇ ਇਹਨੂੰ ਸੈਟਅਪ ਦਿੱਤਾ ਰੇੜੀ ਦਾ, ਉਹਦਾ ਵੀ ਧੰਨਵਾਦ ਹੈ।
ਹਾਂ,
ਚਲੋ ਇਹਨੂੰ ਬੋਰਡ ਬਣਾ ਕੇ ਇਹਨੂੰ ਕੁਝ ਸਾਬਣਾਂ ਦਿੱਤੀਆਂ ਮੈਂ।
ਹੂੰ
ਚਲੋ ਇਹਦਾ ਬਹੁਤ ਵਧੀਆ, ਇਹ 4-500 ਰੁਪਇਆ ਦਿਹਾੜੀ ਡੇਲੀ ਦੀ ਬਣਾਉਂਦਾ ਬਾਈ ਇਹਦਾ ਕੰਮ ਚੱਲ ਰਿਹਾ ਹਨਾ।
ਅੱਛਾ ਜੀ। ਠੀਕ ਆ।
ਤੇ ਬਾਕੀ ਮਿਹਨਤੀ ਬਹੁਤ ਹੈ। ਨਹੀਂ ਅਗਲਾ ਕਹਿੰਦਾ ਨਾ ਵੀ ਯਾਰ ਮੈਂ ਤਾਂ ਅੰਗੀਣਾ, ਮੈਨੂੰ ਕੀ ਲੋੜ ਹੈ ਕੰਮ ਕਰਨ ਦੀ, ਮੈਨੂੰ ਤਾਂ ਤਰਸ ਦੇ ਆਧਾਰ ਤੇ ਹੀ ਲੋਕ ਦੇ ਦੇਣਗੇ।
ਠੀਕ ਹੂੰ
ਪਰ ਇਹ ਬੰਦੇ ਨੂੰ ਯਾਰ ਸਲੂਟ ਆ ਜਮੀ ਕੋਈ ਇਹ ਕਹਿੰਦਾ ਬਾਈ ਮੈਂ ਮਿਹਨਤ ਕਰਨੀ ਆ ਠੀਕ ਹੈ ਫੋਨ ਤੇ ਨੇ ਵੀਡੀਓ ਦੇਖ ਕੇ ਕੰਟੈਕਟ ਕੀਤਾ ਦੂਜੀ ਗੱਲ ਇਹ ਬਾਈ ਹੁਣ ਇਹਨੂੰ ਛਤਰੀ ਲਵਾ ਕੇ ਦੇਣੀ ਆ।
ਠੀਕ ਆ। ਹੂੰ। ਠੀਕ ਆ ਹਾਂਜੀ ਠੀਕ ਆ।
ਛਤਰੀ ਲਵਾ ਦਿਆਂਗੇ, ਇਹ ਧੁੱਪ ਤੋਂ ਬਚਿਆ ਰਹੂਗਾ।
ਹਾਂ। ਬਈ ਹੈ ਕਿੱਥੋਂ ਤੋਂ ਬਈ?
ਜਮੰਦੇ ਪਿੰਡ ਹੈ।
ਜਮੰਦੇ ਪਿੰਡ ਤੋਂ, ਠੀਕ ਆ। ਕਿੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ?
ਹੋ ਗਏ ਦੋ ਤਿੰਨ ਮਹੀਨੇ ਹੋ ਗਏ ਜੀ।
ਹਾਂ, ਦੋ ਦੋ ਤਿੰਨ ਮਹੀਨੇ ਬਾਈ ਇਹਨੂੰ ਹੋ ਗਏ।
ਠੀਕ ਆ ਠੀਕ
ਮੈਂ ਕਹਿੰਦਾ ਯਾਰ ਵੀ ਜੇ ਕੋਈ ਵੀ ਸੱਜਣ ਆਹ ਪੋਜੀਸ਼ਨ ਦੇ ਵਿੱਚ ਹੈ, ਠੀਕ ਹੈ ਨਾ, ਉਹਦੀ ਸਟਾਰਟਿੰਗ ਹੈਲਪ ਮੈਂ ਕਰੂੰਗਾ।
ਹਾਂ। ਹੂੰ ਹੂੰ।
ਇੱਕ ਵਾਰੀ ਉਹਨੂੰ ਮੰਨ ਕੇ ਜੋ ਵੀ ਵੇ- ਵੇਚਣ ਵਾਸਤੇ ਮਾਲ ਹੈ ਜਿਹੜਾ ਉਧਾਰ ਦਿੱਤਾ ਜਾਊਗਾ ਠੀਕ ਆ ਕੋਈ ਜਿੰਨੀ ਕੁ ਹੈਲਪ ਹੋ ਸਕਦੀ ਕਰੂ ਮੇਰੇ ਕੋਲੇ ਆਓ ਜਿਹਦਾ ਜਿਹਨੂੰ ਜਮੀ ਨਹੀਂ ਕੰਮ ਹੁੰਦਾ ਇਸ ਤਰੀਕੇ ਨਾਲ ਕੰਮ ਕਰ ਸਕਦਾ ਘਰੇ ਬਹਿ ਕੇ ਜਾਂ ਤੁਰ ਫਿਰ ਤਾਂ
ਹੂੰ, ਹੂੰ। ਠੀਕ ਆ ਠੀਕ ਆ। ਠੀਕ ਆ। ਵਧੀਆ ਕਮਾਈ ਹੁੰਦੀ ਆ ਬਾਈ ਠੀਕ ਆ ਲੈ ਬਾਈ ਕਹਿੰਦਾ ਵੀ
ਹਾਂ ਵਧੀਆ ਜੀ।
4-500 ਰੁਪਏ ਡੇਲੀ ਦਾ ਬਣਦਾ ਬਾਈ ਇਹਨੂੰ।
ਬਹੁਤ ਵੱਡੀ ਗੱਲ ਹੈਗੀ।
ਜਦੋਂ ਪੈਸੇ ਬਣਦੇ ਆ 4-500 ਤਾਂ ਇਹ ਆਪਦੀ ਜ਼ਿੰਦਗੀ ਕਿਸੇ ਤੇ ਨਿਰਭਰ ਨਹੀਂ, ਆਪਦੇ ਤੇ ਡਿਪੈਂਡ ਹੋ ਕੇ ਜਿਉ ਰਿਹਾ।
ਜੀ। ਠੀਕ ਆ ਜੀ। ਪਹਿਲਾਂ ਕਿੱਥੇ ਹੁੰਦਾ ਸੀ ਬਾਈ, ਜੇ ਪਹਿਲਾਂ ਦੀ ਗੱਲਬਾਤ ਕਰੀਏ?
ਮੇਰੇ ਕੋਲ ਬਾਈ ਇਹ ਕੁਦਰਤੀ ਸਾਬਣ ਲੈਣ ਆਇਆ ਸੀ ਵੀਡੀਓ ਦੇਖ ਕੇ। ਜਦੋਂ ਮੈਂ ਇਹਦੇ ਹਾਲਾਤ ਦੇਖੇ, ਕਹਿੰਦਾ ਮੈਂ ਸਾਬਣ ਵੇਚਣੀ ਆ।
ਹੂੰ
ਮੈਂ ਕਿਹਾ ਯਾਰ ਮੈਂ ਕਮਾਲ ਆ ਵੀ ਤੰਦਰੁਸਤ ਲੋਕ ਤਾਂ ਕਹਿੰਦੇ ਨੇ ਵੀ ਸਾਨੂੰ ਐਂ ਰੁਪਈਏ ਬਣਦੇ ਆ ਠੀਕ ਆ ਵਿਹਲੇ ਰਹਿ ਕੇ ਖੁਸ਼ ਨੇ।
ਹੂੰ ਸਹੀ ਗੱਲ ਆ, ਵਿਹਲੇ ਰਹਿ ਕੇ ਖੁਸ਼ ਨੇ ਲੋਕ।
ਮੈਂ ਕਿਹਾ ਯਾਰ ਤੈਨੂੰ ਤਾਂ ਸਲੂਟ ਆ ਫਿਰ ਇਹਨੂੰ ਕਿਸੇ ਵੀਰ ਨੇ ਵਿਚਾਰੇ ਨੇ ਰੇੜੀ ਦਿੱਤੀ।
ਹਾਂ ਹਾਂ।
ਠੀਕ ਹੈ, ਜੇ ਕੋਈ ਇਹੋ ਜਿਹਾ ਸੱਜਣਾ ਕੋਈ ਰੇੜੀ ਇਹਦੀ ਥੋੜੀ ਹਾਲਾਤ ਨਾਜ਼ੁਕ ਨੇ ਕਈ ਵਾਰ ਕੋਈ ਨਵੀਆਂ ਬਣਦੀਆਂ ਜਾਂ ਵੰਡੀਆਂ ਜਾਂਦੀਆਂ, ਤਾਂ ਉਹ ਜਿਹਾ ਕੋਈ ਵੀਰ ਇਹਦੀ ਮਦਦ ਕਰਨੀ ਚਾਹੁੰਦਾ ਤਾਂ ਬੜਾ ਧੰਨਵਾਦ।
ਹੂੰ ਹੂੰ
ਠੀਕ ਹੈ ਜੀ ਬਸ ਇਹਦੀ ਮਦਦ ਜ਼ਰੂਰ ਕਰਿਆ ਕਰੋ, ਤੋਂ ਸਾਬਣ ਲਿਆ ਕਰੋ ਜਿੰਨੇ ਵੀ ਵੀਰ ਦੇਖਦੇ ਹੋ।
ਸਹੀ ਗੱਲ ਹੈ ਲੈ ਵੀ ਮਿੱਤਰੋ, ਵੀਰ ਨੂੰ ਸਲੂਟ ਹੈਗਾ। ਠੀਕ ਹੈ। ਇਹ ਵੇਚਦਾ ਕਿੱਥੇ ਆ ਬਾਈ ਸਾਬਣ?
ਰੰਧਾਵਾ ਇਹ ਗਲੀਆਂ 'ਚ ਫਿਰ ਕੇ ਬਾਈ, ਪਿੰਡਾਂ 'ਚ ਉਹ ਸਪੀਕਰ ਲਾ ਕੇ।
ਠੀਕ ਆ ਆ ਚਲਾਈ ਬਾਈ ਸਪੀਕਰ।
ਗਲੀਆਂ 'ਚ ਫਿਰ ਕੇ।
ਲੈ ਵੀ ਬਾਈ ਦੇਖ ਸਕਦੇ ਹੋ ਬਾਈ ਇਦਾਂ ਕਰਕੇ ਨਾ ਸਪੀਕਰ ਲਾ ਕੇ ਸਾਬਣਾ ਵੇਚਦਾ ਹਨਾ ਸਲੂਟ ਆ ਬਾਈ ਨੂੰ ਤੇ ਬਾਈ ਦੀ ਵੀਡੀਓ ਬਾਈ ਸ਼ੇਅਰ ਕਰ ਦਿਓ ਨਾ।
Welcome to Sky Beam Music.
ਤੇ ਤਾਂ ਜੋ ਬਾਈ ਵੀਰ ਆਪਦਾ ਕੰਮ।
ਹਾਂਜੀ ਵੀਰ ਜੀ, ਹਾਂਜੀ ਭੈਣ ਜੀ, ਤੁਹਾਡੇ ਪਿੰਡ ਵਿੱਚ, ਤੁਹਾਡੇ ਮੁਹੱਲੇ ਵਿੱਚ ਲੌਂਗੋਵਾਲ ਵਾਲਿਆਂ ਦੀ ਰੰਧਾਵਾ ਸਾਬਣ ਲੈ ਕੇ ਵੀਰ ਪਹੁੰਚ ਚੁੱਕਿਆ ਹੈ। ਜੇ ਕਿਸੇ ਦੇ ਸਰੀਰ ਤੇ।
ਆਹ ਵਧੀਆ ਕੰਮ ਕੀਤਾ ਨਾ ਬਾਈ ਨੂੰ ਹਨਾ।
ਇਹ ਵਧੀਆ ਹੈ। ਹਾਂ ਇਹ ਸਪੀਕਰ ਇਹਨੂੰ ਦੇਤਾ ਸੀਗਾ ਜੀ।
ਹਾਂ।
ਇਹਨੂੰ ਬੋਲਣ ਦੀ ਲੋੜ ਨਹੀਂ એનર્ਜੀ ਨਹੀਂ ਵੇਸਟ ਹੁੰਦੀ।
ਸਹੀ ਗੱਲ ਆ ਸਹੀ ਗੱਲ ਆ।
ਬਾ ਇਹ ਤੁਰਿਆ ਜਾਂਦਾ ਇਹਨੂੰ ਅਮ, ਪਿੰਡਾਂ ਦੇ ਵਿੱਚੋਂ ਕੁੜੀਆਂ ਬੁੜੀਆਂ ਇਹਨੂੰ ਆਵਾਜ਼ ਮਾਰ ਲੈਂਦੀਆਂ ਨੇ।
ਠੀਕ ਆ।
ਤੇ ਚਲੋ ਇਹਦਾ ਕੰਮ ਚੱਲ ਰਿਹਾ।
ਵਿਕ ਜਾਂਦਾ ਬਾਈ ਵਧੀਆ ਸਮਾਨ?
ਆਹ ਦੇ ਭਾਈ ਇਹਦੇ ਵਿੱਚ ਆਹ ਸਿਸਟਮ ਬਣਾਇਆ ਹੋਇਆ ਨੇ।
ਵਧੀਆ ਵਿਕ ਜਾਂਦਾ। ਅੱਛਾ ਇਹਦੇ ਵਿੱਚ ਬਣਾਇਆ ਸਿਸਟਮ ਸਹੀ ਗੱਲ ਆ ਤੇਲ ਵੀ ਸਾਬਣਾ ਵੀ ਹਨਾ।
ਆਹ ਦੇ, ਇਹਦੇ ਵਿੱਚ ਸਾਬਣਾ ਧਰ ਕੇ ਲੈ ਹਾਂ ਤੇਲ ਵੀ 100 150 ਸਾਬਣ ਇਹ ਚ ਟਿਕ ਜਾਂਦੀ ਹੈ।
ਠੀਕ ਆ।
ਜਿਹਦੇ ਨਾਲ ਇਹਦਾ ਵਧੀਆ ਬਾਈ ਰੋਟੀ ਚੱਲੀ ਜਾਂਦੀ ਹੈ।
ਸਹੀ ਗੱਲ ਹੈ ਵੀ ਮਿੱਤਰੋ ਵੀਰ ਦੀ ਹੈਲਪ ਕਰ ਦਿਓ ਤੇ ਬਾਈ ਜੀ ਰੀਲ ਨੂੰ ਸ਼ੇਅਰ ਕਰ ਦਿਓ ਨਾ ਤਾਂ ਜੋ ਬਾਈ ਵੀਰ ਤੋਂ ਕੋਈ ਹੋਰ ਵੀਰ ਦੇਖ ਨਾ ਸਿੱਖ ਸਕੇ ਵੀ ਆਪਾਂ ਕਿਵੇਂ ਜ਼ਿੰਦਗੀ ਨੂੰ ਅੱਗੇ ਚਲਾ ਸਕਦੇ ਹਾਂ ਨਾ ਹਾਂ, ਮਿਹਨਤ ਦੀ ਰੋਟੀ ਕਿਵੇਂ ਸਹੀ ਗੱਲ ਆ ਬਈ ਲੈ ਵੀ ਕਰ ਦਿਓ ਵੀਡੀਓ ਨੂੰ ਸ਼ੇਅਰ ਦੱਬ ਕੇ ਧੰਨਵਾਦ ਜੀ।
ਹਾਂ ਮਿਹਨਤ ਦੀ ਰੋਟੀ ਕਿਵੇਂ ਖਾਂਦੀ ਜਾਂਦੀ ਹੈ ਇਹੋ ਜਿਹੇ ਬੰਦਿਆਂ ਤੋਂ ਸਿੱਖੋ।